ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਿਤੂ ਬਾਲਾ, ਵੈਲਬੀਇੰਗ ਇਲੈਕਟ੍ਰੋ ਹੋਮੋਪੈਥੀ ਰਿਸਰਚ ਸੈਂਟਰ ਮੋਗਾ ਤੋਂ। ਡਾਕਟਰ ਭੁੱਲਰ ਦੀ ਕਲਾਸ ਵਿੱਚ ਤੁਹਾਨੂੰ ਹਰ ਤਰ੍ਹਾਂ ਦੇ ਰੋਗਾਂ ਬਾਰੇ ਜਾਣਕਾਰੀ ਦੇ ਕੇ ਤੁਹਾਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਵੇਂ ਹੀ ਅੱਜ ਮੈਂ ਡਾਕਟਰ ਰਿਤੂ ਬਾਲਾ ਸਵਾਗਤ ਕਰਦੀ ਹਾਂ ਤੁਹਾਡਾ ਡਾਕਟਰ ਭੁੱਲਰ ਦੀ ਕਲਾਸ ਵਿੱਚ। ਅੱਜ ਜਿਸ ਰੋਗ ਬਾਰੇ ਆਪਾਂ ਗੱਲ ਕਰਾਂਗੇ, ਉਹ ਰੋਗ ਲੋਕਾਂ ਦੇ ਵਿੱਚ ਆਮ ਹੀ ਹੈ। ਇਹ ਰੋਗ ਨਾਲ ਪੇਸ਼ੈਂਟ ਅੱਜ ਬਹੁਤ ਦਰਦ ਦੇ ਵਿੱਚ ਹਨ, ਜਿਸ ਕਰਕੇ ਉਹਨਾਂ ਨੂੰ ਅ, ਇਹ ਦਰਦ ਬਹੁਤ ਜ਼ਿਆਦਾ ਸਹਿਣ ਤੋਂ ਬਾਹਰ ਹੁੰਦਾ ਹੈ। ਇਸ ਰੋਗ ਦਾ ਨਾਮ ਹੈ ਬਵਾਸੀਰ, ਭਾਵ ਪਾਇਲਸ। ਬਵਾਸੀਰ ਇੱਕ ਅਜਿਹਾ ਰੋਗ ਹੈ ਜਿਸ ਵਿੱਚ ਅੰਤੜੀਆਂ ਦੇ ਵਿੱਚ ਸੋਜ ਆ ਜਾਂਦੀ ਹੈ, ਅੰਤੜੀਆਂ ਦੇ ਵਿੱਚ ਗਰਮੈਸ਼ ਜ਼ਿਆਦਾ ਵਧਣ ਕਰਕੇ ਜ਼ਖਮ ਹੋ ਜਾਂਦੇ ਹਨ, ਤਾਂ ਉਹ ਜੋ ਜ਼ਖਮ ਹੋ ਜਾਂਦੇ ਹਨ, ਉਹ ਹੌਲੀ-ਹੌਲੀ ਸਾਡੇ ਮਲ ਦੁਆਰ ਤੱਕ ਆ ਜਾਂਦੇ ਹਨ, ਜਿਸ ਕਾਰਨ ਪੇਸ਼ੈਂਟ ਨੂੰ ਬੇਆਰਾਮੀ, ਦਰਦ, ਖੁਜਲੀ, ਜਲਨ, ਖੂਨ ਵਗਣ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਵਾਸੀਰ ਬਵਾਸੀਰ ਦੋ ਤਰ੍ਹਾਂ ਦੀ ਹੁੰਦੀ ਹੈ: ਖੂਨੀ ਬਵਾਸੀਰ, ਜਿਸ ਨੂੰ ਕਿ ਅੰਦਰੂਨੀ ਬਵਾਸੀਰ ਕਿਹਾ ਜਾਂਦਾ ਹੈ, ਬਾਹਰੀ ਬਵਾਸੀਰ, ਜੋ ਕਿ ਮੌਕੇ ਵਾਲੀ ਜਾਂ ਮੌਕੇ ਤੋਂ ਬਿਨਾਂ ਵੀ ਹੁੰਦੀ ਹੈ। ਅੰਦਰੂਨੀ ਬਵਾਸੀਰ, ਇਸ ਵਿੱਚ ਪੇਸ਼ੈਂਟ ਦੀਆਂ ਅੰਤੜੀਆਂ ਦੇ ਵਿੱਚ ਸੂਜਨ ਤੇ ਜ਼ਖਮ ਹੋਏ ਹੁੰਦੇ ਹਨ, ਜਿਸ ਕਾਰਨ ਉਸ ਨੂੰ ਦਰਦ ਤਾਂ ਘੱਟ ਹੁੰਦਾ ਹੈ, ਬਟ ਕਈ ਵਾਰ ਬਲੀਡਿੰਗ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਹੈ। ਜੋ ਬਾਹਰੀ ਬਵਾਸੀਰ ਹੁੰਦੀ ਆ, ਉਸ ਵਿੱਚ ਪੇਸ਼ੈਂਟ ਦੀਆਂ ਅੰਤੜੀਆਂ ਤੇ ਤਣਾਅ ਵਧਣ ਨਾਲ ਸੋਜ ਜ਼ਿਆਦਾ ਆ ਜਾਂਦੀ ਹੈ, ਤਾਂ ਉਸ ਨੂੰ ਜੋ ਸਟੂਲ ਪਾਸ ਕਰਨ ਦੇ ਵਿੱਚ ਬਹੁਤ ਜ਼ਿਆਦਾ ਪੇਨ ਹੁੰਦੀ ਹੈ। ਹੁਣ ਆਪਾਂ ਜਾਣਦੇ ਹਾਂ ਕਿ ਬਵਾਸੀਰ ਹੁੰਦੀ ਕਿਉਂ ਹੈ। ਮਰੀਜ਼ ਦੇ ਵਿੱਚ ਬਵਾਸੀਰ ਹੋਣ ਦਾ ਕਾਰਨ ਕਿਤੇ ਨਾ ਕਿਤੇ ਜ਼ਿਆਦਾ ਡੀਪ ਫਰਾਈ ਕੀਤੀ ਹੋਈਆਂ ਚੀਜ਼ਾਂ, ਜਿਵੇਂ ਕਿ ਜ਼ਿਆਦਾ ਤੇਲ ਦੇ ਵਿੱਚ ਤਲਿਆ ਤਲਿਆ ਹੋਇਆ ਫੂਡ ਖਾਣ ਨਾਲ ਮਰੀਜ਼ ਨੂੰ ਬਵਾਸੀਰ ਹੋ ਜਾਂਦੀ ਹੈ। ਜ਼ਿਆਦਾ ਤੇਜ਼ ਮਸਾਲੇਦਾਰ ਚੀਜ਼ਾਂ ਖਾਣ ਨਾਲ ਮਰੀਜ਼ ਨੂੰ ਬਵਾਸੀਰ ਦੇ ਚਾਂਸ ਵੱਧ ਜਾਂਦੇ ਹਨ। ਜ਼ਿਆਦਾ ਬਾਸੀ ਪਈ ਚੀਜ਼ ਜਦੋਂ ਆਪਾਂ ਖਾ ਲੈਂਦੇ ਹਾਂ, ਤਾਂ ਉਸ ਨਾਲ ਵੀ ਕਿਤੇ ਨਾ ਕਿਤੇ ਪੇਟ ਦਾ ਰੋਗ ਹੋਣ ਕਰਕੇ ਬਵਾਸੀਰ ਹੋ ਜਾਂਦੀ ਹੈ। ਬਹੁਤ ਜ਼ਿਆਦਾ ਪੁਰਾਣੀ ਕਬਜ਼ ਰਹਿਣ ਨਾਲ ਵੀ ਸਾਨੂੰ ਬਵਾਸੀਰ ਹੁੰਦੀ ਹੈ। ਜ਼ਿਆਦਾ ਲੰਬੇ ਸਮੇਂ ਤੱਕ ਬੈਠੇ ਰਹਿਣ ਨਾਲ ਵੀ ਬਵਾਸੀਰ ਹੋ ਜਾਂਦੀ ਹੈ। ਉਮਰ ਦੇ ਵਧਣ ਨਾਲ ਵੀ ਬਵਾਸੀਰ ਹੋ ਜਾਂਦੀ ਹੈ। ਜਦੋਂ ਉਮਰ ਵੱਧਦੀ ਹੈ ਤਾਂ ਅੰਤੜੀਆਂ ਦਾ ਦੀ ਕੰਮ ਕਰਨ ਦੀ ਸਮਰੱਥਾ ਜੋ ਘੱਟ ਜਾਂਦੀ ਹੈ ਤੇ ਉਹ ਕਮਜ਼ੋਰ ਹੋ ਜਾਂਦੀ ਹੈ, ਜਿਸ ਕਾਰਨ ਮਰੀਜ਼ ਨੂੰ ਬਵਾਸੀਰ ਦਾ ਚਾਂਸ ਵੱਧ ਜਾਂਦੇ ਹਨ। ਗਰਭ ਅਵਸਥਾ ਵਿੱਚ ਜ਼ਿਆਦਾਤਰ ਔਰਤਾਂ ਨੂੰ ਗਰਭ ਅਵਸਥਾ ਦੇ ਵਿੱਚ ਬਵਾਸੀਰ ਬਹੁਤ ਜਲਦੀ ਹੁੰਦੀ ਹੈ। ਉਸਦੇ ਹੋਣ ਦਾ ਕਾਰਨ ਕੀ ਆ? ਉਸਦੇ ਉਹਨਾਂ ਦੇ ਪੇਡੂ ਖੇਤਰ ਦੇ ਵਿੱਚ ਜੋ ਕਿ ਤਣਾਅ ਵੱਧ ਜਾਂਦਾ ਹੈ, ਪੇਡੂ ਖੇਤਰ ਦੇ ਵਿੱਚ ਗਰਭ ਅਵਸਥਾ ਦੇ ਵਿੱਚ ਇਸ ਚੀਜ਼ਾਂ, ਇਹ ਰੋਗ ਬੜੀ ਜਲਦੀ ਕਈਆਂ ਲੇਡੀਜ਼ ਨੂੰ ਲੱਗ ਜਾਂਦਾ ਹੈ। ਜਿਵੇਂ ਕਿ ਜੋ ਭੋਜਨ ਅਸੀਂ ਖਾਂਦੇ ਹਾਂ, ਉਹਨਾਂ ਦੇ ਵਿੱਚ ਫਾਈਬਰ ਦੀ ਘੱਟ ਮਾਤਰਾ ਹੋਣ ਕਰਕੇ ਵੀ ਪੇਸ਼ੈਂਟਸ ਨੂੰ ਬਵਾਸੀਰ ਹੋ ਜਾਂਦੀ ਹੈ, ਕਿਉਂਕਿ ਫਾਈਬਰ ਨੇ ਜੋ ਕੰਮ ਕਰਨਾ ਹੁੰਦਾ ਹੈ, ਉਸਨੇ ਭੋਜਨ ਖਾਣ ਤੋਂ ਬਾਅਦ ਜੋ ਕਿ ਮਲ ਹੈ, ਮਲ ਨੂੰ ਸਖਤ ਹੋਣ ਤੋਂ ਰੋਕਣਾ ਹੁੰਦਾ ਹੈ, ਉਸ ਨੂੰ ਨਰਮ ਰੱਖਣਾ ਹੁੰਦਾ ਹੈ। ਇਸ ਕਿਤੇ ਨਾ ਕਿਤੇ ਫਾਈਬਰ ਨੂੰ ਵੀ ਅਸੀਂ ਬਵਾਸੀਰ ਹੋਣ ਦਾ ਕਾਰਨ ਮੰਨ ਸਕਦੇ ਹਾਂ। ਆਓ ਹੁਣ ਕਬਜ਼ ਨੂੰ ਰੋਕਣ ਦੇ ਲਈ, ਬਵਾਸੀਰ ਨੂੰ ਠੀਕ ਕਰਨ ਲਈ ਆਪਾਂ ਕੁਝ ਘਰੇਲੂ ਉਪਚਾਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਜਿਵੇਂ ਕਿ ਤੁਸੀਂ ਆਪਣੇ ਭੋਜਨ ਦੇ ਵਿੱਚ ਲੱਸੀ ਦੀ ਮਾਤਰਾ ਨੂੰ ਵਧਾ ਦਿਓ ਤਾਂ ਕਿਤੇ ਨਾ ਕਿਤੇ ਕਬਜ਼ ਤੇ ਪਾਇਲਸ ਜੋ ਹੈ ਘੱਟ ਮਰੀਜ਼ ਨੂੰ ਘੱਟ ਹੁੰਦੇ ਹੈ। ਠੀਕ ਹੈ ਜੀ। ਇਸਬਗੋਲ ਦੇ ਸਿਰਕੇ ਨੂੰ ਸੁਬਾਹ ਖਾਲੀ ਪੇਟ ਖਾਣਾ ਸ਼ੁਰੂ ਕਰ ਦਿਓ, ਉਸ ਨਾਲ ਵੀ ਪਾਇਲਸ ਨੂੰ ਰਾਹਤ ਮਿਲਦੀ ਹੈ, ਕਿਉਂਕਿ ਉਹ ਗਰਮੀ ਨੂੰ ਬਾਡੀ ਦੇ ਵਿੱਚੋਂ ਕੱਢ ਦਿੰਦਾ ਹੈ। ਇਸਬਗੋਲ ਦੇ ਸਿਰਕੇ ਤੋਂ ਬਾਅਦ ਜੇਕਰ ਤੁਸੀਂ ਰੂਟੀਨ ਦੇ ਵਿੱਚ ਆਪਣੇ ਨੂੰ ਫਰੂਟ ਲੈਣਾ ਸ਼ੁਰੂ ਕਰ ਦਿਓ, ਸੀਜ਼ਨਲੀ ਫਰੂਟ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰੋ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ, ਤਾਂ ਉਸ ਨਾਲ ਵੀ ਜੋ ਕਿ ਤੁਹਾਡੀ ਪਾਇਲਸ ਦੀ ਪ੍ਰੋਬਲਮ ਨੂੰ ਕਾਫੀ ਹੱਦ ਤੱਕ ਰਾਹਤ ਮਿਲੇਗੀ। ਤੁਸੀਂ ਆਪਣੇ ਡਿਨਰ ਦੇ ਟਾਈਮ ਨੂੰ ਛੇ ਵਜੇ ਤੋਂ ਪਹਿਲਾਂ ਪਹਿਲਾਂ ਕਰਨਾ ਸ਼ੁਰੂ ਕਰ ਦਿਓ, ਛੇ ਵਜੇ ਤੋਂ ਬਾਅਦ ਡਿਨਰ ਨਾ ਕਰੋ। ਇਸ ਨਾਲ ਵੀ ਤੁਹਾਨੂੰ ਇਸ ਸਮੱਸਿਆ ਤੋਂ ਛੁਟਕਾਰਾ ਮਿਲ ਜਾਵੇਗਾ। ਤ੍ਰਿਫਲਾ ਪਾਊਡਰ ਨੂੰ ਸਵੇਰ ਖਾਲੀ ਪੇਟ ਕੋਸੇ ਪਾਣੀ ਦੇ ਵਿੱਚ ਜੇਕਰ ਤੁਸੀਂ ਲੈਂਦੇ ਹੋ ਤਾਂ ਕਾਫੀ ਹੱਦ ਤੱਕ ਤੁਹਾਡੇ ਪੇਟ ਨਾਲ ਜੁੜੀਆਂ ਸਮੱਸਿਆਵਾਂ ਜੋ ਉਹ ਠੀਕ ਹੋ ਜਾਣਗੀਆਂ। ਤਾਂ ਉਹ ਸਮੱਸਿਆਵਾਂ ਦੇ ਠੀਕ ਹੋਣ ਨਾਲ ਵੀ ਤੁਹਾਡੀ ਜਿਹੜੇ ਅੰਤੜੀਆਂ ਦੇ ਰੋਗ ਉਹ ਸ਼ਾਂਤ ਰਹਿਣਗੇ, ਜਿਸ ਨਾਲ ਵੀ ਤੁਹਾਡੀ ਇਸ ਰੋਗ ਦੇ ਵਿੱਚ ਰਾਹਤ ਮਹਿਸੂਸ ਹੋਏਗੀ ਤੁਹਾਨੂੰ ਇਸ ਰੋਗ ਦੇ ਵਿੱਚ ਵੀ। ਰੋਟੀ ਦੇ ਨਾਲ ਸਾਨੂੰ ਪਾਣੀ ਨਹੀਂ ਪੀਣਾ ਚਾਹੀਦਾ, ਉਸ ਨਾਲ ਵੀ ਪੇਟ ਦੇ ਰੋਗ ਘਟ ਜਾਂਦੇ ਹਨ ਤੇ ਅੰਤੜੀਆਂ ਦੇ ਰੋਗਾਂ ਨੂੰ ਰਾਹਤ ਰਹਿੰਦੀ ਹੈ। ਭੋਜਨ ਨੂੰ ਪਚਾਉਣ ਦੇ ਲਈ ਸਾਨੂੰ ਜਠਨ ਅਗਨੀ ਨੂੰ ਦਰੁਸਤ ਰੱਖਣਾ ਜ਼ਰੂਰੀ ਹੁੰਦਾ ਹੈ। ਤਾਂ ਜਦੋਂ ਅਸੀਂ ਰੋਟੀ ਤੋਂ ਬਾਅਦ ਪਾਣੀ ਪੀ ਲੈਂਦੇ ਹਾਂ ਤਾਂ ਉਹ ਜਠਨ ਅਗਨੀ ਜੋ ਹੈ ਸ਼ਾਂਤ ਹੋ ਜਾਂਦੀ ਹੈ, ਜਿਸ ਕਾਰਨ ਇਸ ਰੋਗ ਨੂੰ ਬਹੁਤ ਜ਼ਿਆਦਾ ਬੜਾਵਾ ਮਿਲਦਾ ਹੈ। ਜੇਕਰ ਰੋਟੀ ਦੇ ਨਾਲ ਸਵੇਰੇ ਅਤੇ ਸ਼ਾਮ ਨੂੰ ਦੋ ਸੌ ਗ੍ਰਾਮ ਅਮਰੂਦ ਜਾਂ ਦੋ ਸੌ ਗ੍ਰਾਮ ਪਪੀਤਾ ਖਾਧਾ ਜਾਵੇ ਤਾਂ ਇਸ ਰੋਗ ਤੋਂ ਛੁਟਕਾਰਾ ਪਾ ਜਾ ਪਾਇਆ ਜਾ ਸਕਦਾ ਹੈ। ਇੱਕ ਹੋਰ ਘਰੇਲੂ ਉਪਚਾਰ ਜੋ ਕਿ ਬਹੁਤ ਹੀ ਸੌਖਾ ਹੈ, ਜਿਸ ਵਿੱਚ ਤੁਸੀਂ ਕੀ ਕਰਨਾ ਹੁੰਦਾ ਹੈ, ਇੱਕ ਚਮਚ ਦਾ ਚੌਥਾ ਹਿੱਸਾ ਮੈਗਨੀਸ਼ੀਅਮ ਸਾਲਟ ਅਤੇ ਅੱਧਾ ਨਿੰਬੂ ਤੁਸੀਂ ਹਰ ਰੋਜ਼ ਰੋਟੀ ਤੋਂ ਬਾਅਦ ਪੀਣਾ ਸ਼ੁਰੂ ਕਰ ਦਿਓ, ਜਿਸ ਨਾਲ ਕਿ ਤੁਹਾਨੂੰ ਇਸ ਰੋਗ ਨੂੰ ਠੀਕ ਕਰਨ ਵਿੱਚ ਬਹੁਤ ਜ਼ਿਆਦਾ ਮਦਦ ਮਿਲੇਗੀ। ਇਸ ਨੂੰ ਤੁਸੀਂ ਦੋ ਟਾਈਮ ਰੋਟੀ ਤੋਂ ਬਾਅਦ ਪੀਣਾ ਹੀ ਪੀਣਾ ਹੈ, ਜਿਸ ਨਾਲ ਪੇਟ ਦੇ ਰੋਗ ਕਾਫੀ ਹੱਦ ਤੱਕ ਠੀਕ ਹੋ ਜਾਂਦੇ ਹਨ, ਕਬਜ਼ ਦੀ ਸਮੱਸਿਆ ਠੀਕ ਹੋ ਜਾਂਦੀ ਹੈ। ਤਾਂ ਜਦੋਂ ਮਰੀਜ਼ ਨੂੰ ਕਬਜ਼ ਦੀ ਸਮੱਸਿਆ ਨਹੀਂ ਰਹੇਗੀ, ਤਾਂ ਇਸ ਰੋਗ ਦੇ ਵਧਣ ਦਾ ਚਾਂਸ ਹੈ ਜੋ ਬਹੁਤ ਘੱਟ ਜਾਂਦਾ ਹੈ। ਆਪਣੇ ਭੋਜਨ ਦੇ ਵਿੱਚ ਫਾਈਬਰ ਵਾਲੇ ਅਨਾਜ ਲੈਣੇ ਸ਼ੁਰੂ ਕਰ ਦੇਵੋ, ਜਿਸ ਨਾਲ ਕਿ ਕਬਜ਼ ਹੋਣ ਦੇ ਚਾਂਸ ਘੱਟ ਜਾਂਦੇ ਹੈ, ਕਿਉਂਕਿ ਫਾਈਬਰ ਦਾ ਕੰਮ ਮਲ ਨੂੰ ਸਖਤ ਹੋਣ ਤੋਂ ਰੋਕਣਾ ਹੁੰਦਾ ਹੈ, ਉਸ ਨੂੰ ਨਰਮ ਰੱਖਣ ਦਾ ਹੁੰਦਾ ਹੈ। ਫਾਈਬਰ ਵਾਲੇ ਅਨਾਜ ਜਾਂ ਖੁਰਾਕ ਵਿੱਚ ਅਸੀਂ ਕੀ ਲੈ ਸਕਦੇ ਹਾਂ? ਫਾਈਬਰ ਵਾਲੀਆਂ ਸਬਜ਼ੀਆਂ ਖਾ ਸਕਦੇ ਹਾਂ, ਫਲ ਖਾ ਸਕਦੇ ਹਾਂ। ਇਸ ਵਿੱਚ ਪਪੀਤਾ, ਸੇਬ, ਕੋਈ ਵੀ ਸੀਜ਼ਨਲੀ ਫਰੂਟ ਤੁਸੀਂ ਲੈ ਸਕਦੇ ਹੋ। ਇਹ ਇਸ ਰੋਗ ਤੋਂ ਰਾਹਤ ਪਾਉਣ ਲਈ ਤੁਸੀਂ ਮਰੀਜ਼ ਨੂੰ ਕੱਟ ਇਸ਼ਨਾਨ ਵੀ ਦੇ ਸਕਦੇ ਹੋ। ਉਸ ਵਿੱਚ ਤੁਸੀਂ ਕੱਟ ਇਸ਼ਨਾਨ ਵਾਲੇ ਟੱਪ ਦੇ ਵਿੱਚ ਗਰਮ ਪਾਣੀ ਲੈ ਲੈਣਾ ਚਾਲੀ ਡਿਗਰੀ ਟੈਂਪਰੇਚਰ ਤੇ, ਤੇ ਜਿਵੇਂ ਕਿ ਅਸੀਂ ਆਹ ਤੁਹਾਡੇ ਸਾਹਮਣੇ ਲੈ ਚੁੱਕੇ ਹਾਂ, ਉਸ ਵਿੱਚ ਮਰੀਜ਼ ਨੂੰ ਬਿਠਾ ਦੇਣਾ ਹੈ ਤੀਹ ਤੋਂ ਚਾਲੀ ਮਿੰਟ ਲਈ। ਕੱਟ ਇਸ਼ਨਾਨ ਸਮੇਂ ਤੁਸੀਂ ਮਰੀਜ਼ ਨੂੰ ਟੱਪ ਦੇ ਵਿੱਚ ਤੀਹ ਤੋਂ ਚਾਲੀ ਮਿੰਟ ਲਈ ਬਿਠਾ ਦੇਣਾ ਹੈ। ਉਸ ਇਸ਼ਨਾਨ ਕਰਨ ਨਾਲ, ਇਸ ਨੂੰ ਗਰਮ ਪਾਣੀ ਦਾ ਇਸ਼ਨਾਨ ਵੀ ਕਿਹਾ ਜਾਂਦਾ ਹੈ। ਇਸ ਇਸ਼ਨਾਨ ਦੇ ਕਰਨ ਤੋਂ ਬਾਅਦ ਮਰੀਜ਼ ਦੀ ਖੁਜਲੀ ਦੀ ਸਮੱਸਿਆ, ਉਸ ਦੀ ਜੋ ਦਰਦ ਹੁੰਦੀ ਹੈ, ਸੋਜ ਦਾ, ਅੰਤੜੀਆਂ ਦੇ ਵਿੱਚ ਆਈ ਸੋਜ ਠੀਕ ਹੋ ਜਾਂਦੀ ਹੈ, ਜਿਸ ਨਾਲ ਮਰੀਜ਼ ਨੂੰ ਇਸ ਰੋਗ ਦੇ ਵਿੱਚ ਰਾਹਤ ਮਿਲਦੀ ਹੈ। ਕੱਟ ਇਸ਼ਨਾਨ ਤੋਂ ਬਾਅਦ ਇਹ ਇਸ ਨੂੰ ਠੀਕ ਕਰਨ ਦਾ ਇੱਕ ਹੋਰ ਉਪਾਅ ਹੈ, ਜਿਵੇਂ ਕਿ ਤੁਸੀਂ ਕੁਦਰਤੀ ਸਾਧਨਾਂ ਦੀ ਵਰਤੋਂ ਕਰਕੇ ਇਸ ਰੋਗ ਤੋਂ ਵੀ ਰਾਹਤ ਪਾ ਸਕਦੇ ਹੋ। ਜਿਵੇਂ ਦਾ ਖੁਜਲੀ ਹੋਣ ਟਾਈਮ ਜਾਂ ਦਰਦ ਹੋਣ ਟਾਈਮ ਤੁਸੀਂ ਐਲੋਵੇਰਾ ਜੈਲ ਵੀ ਉਸ ਉੱਪਰ ਲਗਾ ਸਕਦੇ ਹੋ, ਜਿੱਥੇ ਕਿ ਤੁਹਾਨੂੰ ਪਾਇਲਸ ਦੀ ਸਮੱਸਿਆ, ਬਵਾਸੀਰ ਦੀ ਜ਼ਿਆਦਾ ਆ ਰਹੀ ਹੈ। ਉਸ ਦੇ ਨਾਲ ਹੀ ਸਾਡੀ ਸੰਸਥਾ ਵੱਲੋਂ ਡਾਕਟਰ ਵਰਿੰਦਰ ਸਿੰਘ ਭੁੱਲਰ ਜੀ ਦੀ ਖੁਦ ਦੀ ਆਰ ਐਨ ਡੀ ਕਰਨ ਤੋਂ ਬਾਅਦ ਕੁਝ ਪ੍ਰੋਡਕਟਸ ਵੀ ਰੈਡੀ ਕੀਤੇ ਗਏ, ਜੋ ਕਿ ਇੱਕ ਖੁਰਾਕ ਦੀ ਤਰ੍ਹਾਂ ਪੇਸ਼ੈਂਟ ਨੂੰ ਦੇ ਕੇ ਵੀ ਅਸੀਂ ਠੀਕ ਕਰ ਸਕਦੇ ਹਾਂ, ਜਿਵੇਂ ਕਿ ਗਲੋਏ ਜੂਸ। ਇਸ ਰੋਗ ਦੇ ਵਿੱਚ ਤੁਸੀਂ ਮਰੀਜ਼ ਨੂੰ ਗਲੋਏ ਜੂਸ ਦੇ ਕੇ ਉਸਦੇ ਇਸ ਰੋਗ ਨੂੰ ਠੀਕ ਕਰਨ ਵਿੱਚ ਕਾਫੀ ਹੱਦ ਤੱਕ ਮਦਦਗਾਰ ਹੋ ਸਕਦੇ ਹੋ। ਜਿੰਦਾ ਪਲਾਂਟਸ ਤੋਂ ਜਿੰਦਾ ਪਲਾਂਟਸ ਤੋਂ ਅਰਕ ਨੂੰ ਲੈ ਕੇ ਇਸ ਰੈਮਡੀਜ਼ ਨੂੰ ਤਿਆਰ ਕੀਤਾ ਗਿਆ ਹੈ, ਜਿਸ ਦਾ ਨਾਮ ਕਿ ਵੈਲ ਉਨੱਤੀ ਹੈ। ਇਸ ਰੈਮਡੀ ਦੇ ਨਾਲ ਵੀ ਤੁਸੀਂ ਪਾਇਲਸ ਦੀ, ਭਾਵ ਬਵਾਸੀਰ ਦੀ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹੋ। ਤੁਹਾਡੀ ਪਾਇਲਸ ਦੀ ਵਜ੍ਹਾ ਨਾਲ ਜਿਸ ਜਗ੍ਹਾ ਤੇ ਦਰਦ ਅਤੇ ਖੁਜਲੀ ਬਹੁਤ ਜ਼ਿਆਦਾ ਹੈ, ਉਸ ਜਗ੍ਹਾ ਦੇ ਉੱਪਰ ਤੁਸੀਂ ਪਾਇਲਸ ਆਇੰਟਮੈਂਟ ਵੀ ਲਗਾ ਕੇ ਤੁਸੀਂ ਇਸ ਦਰਦ ਤੋਂ, ਇਸ ਖੁਜਲੀ ਤੋਂ, ਅੰਤੜੀਆਂ ਦੀ ਸਵੈਲਿੰਗ ਤੋਂ ਰਾਹਤ ਲੈ ਸਕਦੇ ਹੋ। ਇਸ ਤਰ੍ਹਾਂ ਅਸੀਂ ਅੱਜ ਜਿਸ ਰੋਗ ਬਾਰੇ ਤੁਹਾਡੇ ਨਾਲ ਗੱਲ ਕੀਤੀ ਹੈ, ਉਸ ਰੋਗ ਨੂੰ ਤੁਸੀਂ ਠੀਕ ਕਰਨ ਲਈ ਸਾਡੀ ਡਾਕਟਰ ਵਰਿੰਦਰ ਸਿੰਘ ਭੁੱਲਰ ਜੀ ਦੀ ਕਲਾਸ ਦੇ ਵਿੱਚ ਜਾ ਕੇ YouTube channel ਦੇ ਉੱਪਰ ਤੁਸੀਂ ਇਸ ਬਾਰੇ ਹੋਰ ਵੀ ਇਦਾਂ ਦੀਆਂ ਜਾਣਕਾਰੀਆਂ ਲੈ ਸਕਦੇ ਹੋ। ਇਸ ਲਈ ਸਾਡੇ ਚੈਨਲ ਦੇ ਨਾਲ ਜੁੜਨ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਜਿਸ ਦਾ ਨਾਮ ਡਾਕਟਰ ਵਰਿੰਦਰ ਸਿੰਘ ਭੁੱਲਰ ਜੀ ਦੀ ਕਲਾਸ ਰੱਖਿਆ ਗਿਆ ਹੈ। ਧੰਨਵਾਦ ਜੀ।